ਸਾਰੇ ਸ਼ਹਿਰ ਵਾਸੀਆਂ ਦਾ, ਦੇਸ਼ ਭਗਤਾਂ ਦਾ, ਰਾਸ਼ਟਰ ਪ੍ਰੇਮੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੋ ਇਸ ਤਿਰੰਗਾ ਯਾਤਰਾ ਵਿੱਚ ਸ਼ਾਮਿਲ ਹੋਏ ਨੇ, ਇਸ ਤਿਰੰਗਾ ਯਾਤਰਾ ਦਾ ਸਮਰਥਨ ਕਰਦੇ ਨੇ, ਆਪਣੇ ਦੇਸ਼ ਨੂੰ ਮਜ਼ਬੂਤੀ ਪ੍ਰਦਾਨ ਕਰਦੇ ਨੇ। ਮੈਂ ਇਸ ਭਾਰਤ ਸਰਕਾਰ ਦਾ ਸਮਰਥਨ ਕਰਦਾ ਹਾਂ ਜੋ ਇਸ ਦੇਸ਼ को मजबूती के ਨਾਲ आगे लेके जा रही है। आओ सारे मिलकर इस तिरंगा यात्रा में शामिल हो। आप सभी का सहयोग, आप सभी का साथ इस देश को मजबूत बनाएगा, सशक्त बनाएगा। जन जन की शक्ति इस राष्ट्र को आगे लेकर जाएगी। हमारे आगू डॉक्टर हरजोत कमल जी का मैं बहुत स्वागत करता हूँ।
माता की! ਇਨਕਲਾਬ, ਇਨਕਲਾਬ! भारत माता की!
ਸਾਊਂਡ ਵਾਲੇ ਮੇਰੇ ਦੋਸਤ ਨੂੰ ਬੇਨਤੀ ਹੈ।
देश को चाहते हैं, वो और कुछ नहीं चाहते।
भारत माता की! भारत माता की! वंदे, वंदे,
वंदे मातरम!
भारत माता की!
ਹਾਂ ਵੀਰੇ। ਹੈਲੋ, ਸਤਿ ਸ਼੍ਰੀ ਅਕਾਲ।
ਆਇਆ, ਆਇਆ, ਹੁਣ ਮਿਲਾਨਾ ਤੈਨੂੰ, ਆਇਆ। ਪਾਣੀ ਦਾ ਇੰਤਜ਼ਾਮ ਕੀਤਾ ਗਿਆ ਹੈ। ਜਨ ਗਣ ਮਨ ਕਰਨ ਤੋਂ ਬਾਅਦ ਇਹਦੀ ਹੋਏਗੀ। भारत माता की, भारत माता की। ਇਹ ਗੱਡੀ ਦੇ ਪਿੱਛੇ ਪਿੱਛੇ ਆਪਾਂ ਸਾਰੇ ਨੇ ਜਾਣਾ ਹੈ, ਤਿੰਨ ਤਿੰਨ ਦੀ ਲਾਈਨ ਦੇ ਵਿੱਚ। ਇਹਦੇ ਉੱਤੇ ਚੜ੍ਹ ਕੇ ਹਾਂ। ਉਹ ਗੱਡੀ ਨੂੰ ਜ਼ਿਆਦਾ ਇਸੇ ਤਰੀਕੇ ਨਾਲ ਭਾਰਤ ਦੀ, ਸਾਡੇ ਦੇਸ਼ ਦੀ ਸ਼ਾਨ ਹੈ, ਸਾਡੇ ਦੇਸ਼ ਦੀ ਆਤਮਾ ਹੈ। ਇਸ
ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਡੇ ਆਜ਼ਾਦੀ ਦਾ ਦਿਹਾੜਾ ਇਹ ਹਫ਼ਤਾ ਅਸੀਂ ਮਨਾ ਰਹੇ ਹਾਂ। ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਸਮੁੱਚੇ ਦੇਸ਼ ਨੂੰ ਇੱਕ ਆਹਵਾਨ ਦਿੱਤਾ ਗਿਆ ਹੈ ਕਿ ਆਪਾਂ ਪਾਰਟੀਬਾਜ਼ੀ ਤੋਂ, ਧਰਮ ਤੋਂ, ਹਰ ਕਿਸੇ ਚੀਜ਼ ਤੋਂ ਉੱਪਰ ਉੱਠ ਕੇ ਸਾਡੇ ਦੇਸ਼ ਦੀ ਆਨ ਬਾਨ ਸ਼ਾਨ, ਸਾਡਾ ਤਿਰੰਗਾ, ਜਿਹਨੂੰ ਬਹੁਤ ਸ਼ਹੀਦੀਆਂ ਤੋਂ ਬਾਅਦ ਭਾਰਤ ਨੇ ਆਜ਼ਾਦੀ ਦੇ ਨਾਲ ਨਾਲ ਪ੍ਰਾਪਤ ਕੀਤਾ, ਉਹਦੇ ਵਾਸਤੇ ਭਾਰਤ ਦੇ ਵਿੱਚ, ਸਮੁੱਚੇ ਭਾਰਤ ਦੇ ਵਿੱਚ ਜਿਹੜਾ ਤਿਰੰਗਾ ਯਾਤਰਾ ਔਰ ਘਰ ਘਰ ਤਿਰੰਗਾ ਦਿਵਸ ਮਨਾਇਆ ਜਾ ਰਿਹਾ। ਅਸੀਂ ਮੋਗੇ ਦੇ ਵਿੱਚੋਂ ਵੀ ਇਸ ਨੂੰ 10 ਤਰੀਕ ਤੋਂ ਲੈ ਕੇ 15 ਤਰੀਕ ਤੱਕ ਇਹ ਜਿਹੜਾ ਦਿਵਸ ਖਾਸ ਤੌਰ ਤੇ ਮਨਾ ਰਹੇ ਹਾਂ। ਸਾਡੇ ਮੋਗੇ ਦੇ ਵਿੱਚ ਚਾਰੇ ਹਲਕੇ ਜਿਹੜੇ ਆ, ਉਹਨਾਂ ਦੇ ਇੰਚਾਰਜ ਸਾਡੇ ਵਿਜੇ ਸ਼ਰਮਾ ਜੀ ਔਰ ਸਾਡੇ ਮੋਗੇ ਦੇ ਇੰਚਾਰਜ ਤਿਆਗੀ ਜੀ ਔਰ ਇਸੇ ਤਰ੍ਹਾਂ ਹੀ ਧਰਮਕੋਟ ਦੇ ਸਾਡੇ ਦੇ ਇੰਚਾਰਜ ਸਰਦਾਰ ਮੁਖਤਿਆਰ ਸਿੰਘ ਜੀ ਔਰ, ਸੌਰੀ, ਧਰਮਕੋਟ ਤੋਂ ਸਾਡੇ ਸ਼ਮਸ਼ੇਰ ਸਿੰਘ ਜੀ ਔਰ ਨਿਹਾਲ ਸਿੰਘ ਵਾਲੇ ਤੋਂ ਮੁਖਤਿਆਰ ਸਿੰਘ ਜੀ, ਉਹਨਾਂ ਦੀ ਦੇਖ ਰੇਖ ਹੇਠ ਅਸੀਂ ਕੱਲ੍ਹ ਬਾਘੇ ਪੁਰਾਣੇ, ਅੱਜ ਧਰਮਕੋਟ, ਨਿਹਾਲ ਸਿੰਘ ਵਾਲੇ ਤੇ ਹੁਣ ਸ਼ਾਮ ਨੂੰ ਅਸੀਂ ਮੋਗੇ ਦੇ ਵਿੱਚ ਇਹ ਤਿਰੰਗਾ ਯਾਤਰਾ ਜਿਹੜੀ ਆ ਕਰ ਰਹੇ ਹਾਂ। ਮੈਂ ਸਾਰਿਆਂ ਨੂੰ ਪਹਿਲਾਂ ਤਾਂ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਤੁਹਾਨੂੰ ਵੀ ਮੈਂ ਨਿਮੰਤਰਣ ਦਿੰਦਾ ਕਿ ਆਓ, ਇਸ ਭਾਰਤ ਦੀ ਆਨ ਬਾਨ ਸ਼ਾਨ ਨੂੰ ਉੱਚੇ ਰੱਖਦੇ ਹੋਏ, ਤਿਰੰਗੇ ਦੀ ਸ਼ਾਨ ਨੂੰ ਉੱਚੇ ਰੱਖਦੇ ਹੋਏ ਆਪਣੇ ਘਰਾਂ ਤੇ ਆਪਣੀਆਂ ਦੁਕਾਨਾਂ ਦੇ ਉੱਤੇ ਹਰ ਥਾਂ ਦੇ ਉੱਤੇ ਇਸ ਤਿਰੰਗੇ ਨੂੰ ਆਪਾਂ ਲਹਿਰਾਈਏ ਔਰ ਇਸ ਆਜ਼ਾਦੀ ਦਾ ਨਿੱਘ ਮਾਣੀਏ, ਆਉਣ ਵਾਲੇ ਬੱਚਿਆਂ ਨੂੰ ਇਸ ਆਜ਼ਾਦੀ ਦੀਆਂ ਕਹਾਣੀਆਂ ਸੁਣਾਈਏ। ਔਰ ਸਾਰਿਆਂ ਨੂੰ ਫਿਰ ਤੋਂ ਇੱਕ ਵਾਰੀ ਜਿੱਥੇ ਆਜ਼ਾਦੀ ਦਿਵਸ ਦੀਆਂ ਮੁਬਾਰਕਾਂ, ਉੱਥੇ ਮੈਂ ਅਰਦਾਸ ਕਰਦਾ ਕਿ ਮੇਰਾ ਪੰਜਾਬ, ਮੇਰਾ ਮੋਗਾ, ਮੇਰਾ ਭਾਰਤ ਹੱਸਦਾ ਵਸਦਾ ਰਵੇ, ਸਦਾ ਆਜ਼ਾਦ ਫਿਜ਼ਾਵਾਂ ਦੇ ਵਿੱਚ ਸਾਹ ਲੈਂਦਾ ਰਵੇ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਸਾਰਿਆਂ ਦਾ ਧੰਨਵਾਦ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਵੰਦੇ ਮਾਤਰਮ! ਵੰਦੇ
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ, ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ 9814216669।